ਸਾਰੀਆਂ ਮਾਤਾ ਭੈਣਾਂ ਨੂੰ, ਜਿਵੇਂ ਮੀਂਹ ਪੈਂਦੇ ਦੇ ਵਿੱਚ ਆਈਆਂ, ਬੜਾ ਇੰਤਜ਼ਾਮ ਕੀਤਾ ਇਹਨਾਂ ਨੇ ਵਿਚਾਰਿਆਂ ਨੇ, ਵੇਟ ਕੀਤੀ ਆਪਣੀ, ਉਡੀਕਿਆ ਤੇ ਸ਼ੁਕਰੀਆ ਜਿਨ੍ਹਾਂ ਭੈਣਾਂ ਨੇ ਵੇਟ ਕੀਤੀ ਇੰਨਾ ਚਿਰ ਆਪਣੀ। ਤੇ ਬਾਕੀ ਬਸ ਮੈਂ ਇੰਨਾ ਹੀ ਬੋਲਣਾ ਚਾਹੁੰਦੀ ਸੀ, ਜਿਹੜਾ ਮੰਗ ਪੱਤਰ ਦੇਣਾ ਆਪਾਂ ਵਧੀਆ, ਚਲੋ ਇਕੱਠ ਦੇ ਨਾਲ ਹੀ ਮੰਗ ਪੱਤਰ ਦਿੱਤਾ ਜਾਂਦਾ ਜੀ, ਇਕੱਲਾ ਜਣਾ ਤਾਂ ਕੁਝ ਵੀ ਕੋਈ ਕਰ ਹੀ ਨਹੀਂ ਸਕਦਾ। ਧੰਨਵਾਦ।
ਜਸਪ੍ਰੀਤ ਕੌਰ ਨੇ ਰੱਖੇ। ਹੁਣ ਮੈਂ ਬੇਨਤੀ ਕਰੂੰਗਾ ਜ਼ਿਲ੍ਹਾ ਬਠਿੰਡਾ ਦੇ ਜ਼ਿਲ੍ਹਾ ਪ੍ਰਧਾਨ ਦਰਬਾਰਾ ਸਿੰਘ ਨੂੰ, ਉਹ ਆਪਣੇ ਵਿਚਾਰ ਸਾਂਝੇ ਕਰਨਗੇ।
ਵਾਹਿਗੁਰੂ ਜੀ ਫਤਿਹ, ਜੈ ਭੀਮ, ਜੈ ਭਾਰਤ। ਮੈਂ ਸਾਰੇ ਮਜ਼ਦੂਰਾਂ ਨੂੰ ਬੇਨਤੀ ਕਰਦਾ ਕਿ ਅੱਜ ਆਪਾਂ ਮੰਗ ਪੱਤਰ ਦੇਣ ਲੱਗੇ ਹਾਂ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਜੀ ਨੂੰ। ਸਾਰਿਆਂ ਨੇ ਹੀ ਇਸ ਗੱਲ ਦਾ ਸੁਧਾਰ ਕਰਨਾ ਹੈ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਨਤੀ ਕਰੂੰਗਾ ਮਾਨਵੀਰ ਕੌਰ ਆਪਣੇ ਵਿਚਾਰ ਸਾਂਝੇ ਕਰਨਗੇ।
ਮਾਨਵੀਰ ਕੌਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਇਹ ਬੇਨਤੀ ਹੈ ਜੀ, ਪਿੰਡ ਭੁੱਲਰ ਦੇ ਅੱਜ ਨਰੇਗਾ ਵਰਕਰ ਬਹੁਤ ਵਧੀਆ ਇਕੱਠ ਦਿਖਾ ਰਹੇ ਹਨ। ਇਸ ਕਰਕੇ ਸਾਰੇ ਨਰੇਗਾ ਨੂੰ ਵਧੀਆ ਇਕੱਠ ਨਾਲ ਆਉਣਾ ਚਾਹੀਦਾ ਇੱਥੇ ਤੇ ਆਪਣੀਆਂ ਮੰਗਾਂ ਫੇਰ ਹੀ ਪੂਰੀਆਂ ਹੋਣਗੀਆਂ। ਆਪਣੀਆਂ ਮੰਗਾਂ ਪੂਰੀਆਂ ਕਰਨੀਆਂ ਤਾਂ ਇਕੱਠ ਦਿਖਾਉਣਾ ਹੀ ਪੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੌਸਮ ਦੀ ਖਰਾਬੀ ਹੋਣ ਕਰਕੇ ਹੁਣ ਮੈਂ ਪੰਜਾਬ ਪ੍ਰਧਾਨ ਕਾਲਾ ਸਿੰਘ ਭੁੱਲਰ ਨੂੰ ਬੇਨਤੀ ਕਰੂੰਗਾ ਵੀ ਉਹ ਜਲਦੀ ਤੋਂ ਜਲਦੀ ਆਪਣੇ ਵਿਚਾਰ ਰੱਖ ਕੇ ਮੀਟਿੰਗ ਦੀ ਸਮਾਪਤੀ ਕਰਨ, ਕਿਉਂਕਿ ਮੌਸਮ ਖਰਾਬ ਹੈ। ਪ੍ਰਧਾਨ ਜੀ, ਬੁਲਾਰਾ ਆ ਗਿਆ ਸੀ।
ਜੋ ਵੀ ਮਾਤਾ ਭੈਣਾਂ ਬਾਈ ਪਹੁੰਚੇ ਅਤੇ ਚੱਕ ਜਾਨੀਸਰ ਤੋਂ ਵੀ ਸਤਨਾਮ ਸਿੰਘ ਜੀ ਜੋ ਇਕਾਈ ਪ੍ਰਧਾਨ ਪਹੁੰਚੇ ਆ, ਉਹਨਾਂ ਨੂੰ ਥੋੜਾ ਮੌਕਾ ਦਿੱਤਾ ਜਾਵੇ, ਉਸ ਤੋਂ ਬਾਅਦ ਅੱਗੇ ਅਸੀਂ ਗੱਲਬਾਤ ਕਰਾਂਗੇ ਜੀ। ਮਾਤਾ ਭੈਣਾਂ ਬਾਈ ਜੋ ਪਿੰਡ ਭੁੱਲਰ ਦੇ ਪਹਿਲ ਦੇ ਆਧਾਰ ਤੇ ਇਕਾਈ ਪ੍ਰਧਾਨ, ਕਿਉਂਕਿ ਉਹਨਾਂ ਨੇ ਹਿੰਮਤ ਕੀਤੀ। ਬਾਕੀ ਅਮਰੀਕ ਸਿੰਘ ਜੀ, ਬਹੁਤ ਸਾਰੀਆਂ ਮਾਤਾ ਭੈਣਾਂ ਨੇ, ਮਨਵੀਰ ਜੀ ਹਾਜ਼ਰੀ ਮੇਟ ਅਤੇ ਅੱਜ ਪੰਚਾਇਤ ਮੈਂਬਰ ਗੁਰਵਿੰਦਰ ਕੌਰ ਵੀ ਜੋ ਇਸ ਮੀਟਿੰਗ ਦੇ ਵਿੱਚ ਪਹੁੰਚੇ ਆ ਅਤੇ ਪੰਜਾਬ ਮੀਤ ਪ੍ਰਧਾਨ।